ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੂਈਆਂ ਵਾਲਾ, ਇਹ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ, ਨੇੜੇ ਇਹ ਤਲਵੰਡੀ ਭਾਈ ਦੇ ਰਹਿ ਜਾਂਦਾ ਹੈ। ਧੰਨਾ ਸ਼ਹੀਦ ਵੀ ਇਹਦੇ ਨੇੜ ਦਾ ਪਿੰਡ ਆ ਦੋਸਤੋ, ਤੇ ਖੋਸਾ ਦਲ ਸਿੰਘ ਨੂੰ ਸੜਕ ਜਾਂਦੀ ਹੈ ਤਲਵੰਡੀ ਭਾਈ ਤੋਂ, ਉਹ ਸੜਕ ਤੇ ਬੂਈਆਂ ਵਾਲਾ ਪਿੰਡ ਆਉਂਦਾ। ਬਾਈ ਪਿੰਦੇ ਦੇ ਘਰੋਂ ਇਹ ਆਪਾਂ ਵੀਡੀਓ ਬਣਾ ਰਹੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋ ਪਸ਼ੂ ਦਿਖਾਉਂਗਾ, ਨਾਲ ਇੱਕ ਤੁਸੀਂ ਇਹ ਗਾਂ ਦੇਖ ਰਹੇ ਹੋ ਦੋਸਤੋ ਜਿਹੜੀ ਵਿਕਾਊ ਹੈ। ਚੰਗਾ ਰਿਕਾਰਡ ਹੈ ਇਹਦਾ, ਸੀਮਨ ਡਿਟੇਲ ਸਾਰੀ ਬਾਈ ਕਹਿੰਦਾ ਵੀ ਆਪਾਂ ਦੇ ਦਿਆਂਗੇ। ਇਹ ਵੈੜ ਤੁਹਾਨੂੰ ਦਿਖਾਉਣੀ ਹੈ ਗੱਭਣ, ਤੇ ਇਹ ਤੋਂ ਬਿਨਾ ਇੱਕ ਨੀਲੀ ਰਾਵੀ ਨਸਲ ਦੀ ਝੋਟੀ, ਇਹ ਮੱਝ ਤਾਜੀ ਸੂਈ ਵੀ ਹੈ, ਸੋਹਣੇ ਦੁੱਧ ਤੇ ਚੱਲਦੀ ਹੈ। ਸੋ ਇਹ ਵੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਿਆਂਗੇ। ਇਹਦਾ ਬੱਚਾ ਇਸ ਸਾਈਡ ਤੇ ਬੈਠਾ ਹੈ। ਸੋ ਲਾਸਟ ਤੱਕ ਵੀਡੀਓ ਦੇਖਿਓ। ਆਓ ਸ਼ੁਰੂ ਕਰੀਏ ਗਾਂ ਵਾਲੇ ਪਾਸੇ ਤੋਂ ਦੋਸਤੋ, ਤੇ ਮੱਝ ਤੁਹਾਨੂੰ ਉਦੋਂ ਬਾਅਦ ਚ ਦਿਖਾਉਣੀ। ਪਿੰਦੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਪਿੰਦੇ, ਅੱਜ ਆਪਾਂ ਟਾਈਮ ਬਾਅਦ ਹੀ ਵੀਡੀਓ ਬਣਾਉਣ ਲੱਗੇ ਆ, ਪਸ਼ੂ ਆਈ ਜਾਂਦੇ ਰੂਟੀਨ 'ਚ
ਬਹੁਤ ਬਾਈ ਜੀ। ਜਾਂਦੀ ਹੁਣ ਸਾਡਾ ਨਾ ਸੀਜ਼ਨ ਵਾਂਗੂ ਸੀਜ਼ਨ ਸੀਗਾ ਪੂਰਾ, ਤੇ ਆਪਣੀ ਗੱਲਬਾਤ ਵੀ ਦੋ ਤਿੰਨ ਵੇਰਾਂ ਹੋਈ ਆ।
ਹੂੰ
ਤੇ ਇਹਦੇ ਚ ਆਏ ਆ ਵੀ ਚਲੋ ਹੁਣ ਸਾਰੇ ਜੁੜੇ ਜਿਹੜੇ ਤਾਂ ਬਾਈ ਜੀ ਇਹ ਨਹੀਂ ਕਹਿ ਸਕਦੇ ਵੀ ਮੇਰੇ ਨਾਲ ਹੀ ਜੁੜੇ ਆ, ਚੈਨਲ ਰਾਹੀਂ ਜੁੜੇ ਹੋਏ ਆ।
ਹੂੰ
ਇਹਦੇ ਚ ਜਿੰਨਾ ਮੇਰੇ ਨਾਲ ਵਪਾਰੀ ਹੈ ਨਾ, ਜੇ ਮੇਰੇ ਨਾਲ ਸੌ ਚੋਂ ਚਾਲੀ ਪਰਸੈਂਟ ਹੋਊਗਾ ਵਪਾਰੀ ਤੇ ਸੱਠ ਪਰਸੈਂਟ ਘਰੇ ਰੱਖਣ ਵਾਲੀ ਪਸ਼ੂ ਆ। ਚੰਗੇ ਤੋਂ ਚੰਗਾ ਬੰਦਾ ਜਿਹੜਾ ਕਿ ਤੁਹਾਡੇ ਚੈਨਲ ਰਾਹੀਂ ਮੇਰੇ ਨਾਲ ਜੁੜਿਆ ਹੋਇਆ, ਜਦੋਂ ਸਟੇਟਸ ਪਾਈਦਾ ਤੇ ਉਹਦੇ ਤੇ ਪਸ਼ੂ ਵੀਡੀਓ ਦਾ ਕਾਰਨ ਹੀ ਬਣਾਉਣ ਦਾ ਇਹ ਹੀ ਆ ਵੀ ਅੱਜ ਵੀ ਵੀਡੀਓ ਬਣਾਈ ਹੈ ਵੀ ਕੰਮ ਚੱਲੀ ਜਾਂਦਾ।
ਹੂੰ ਸੇਲ ਹੋ ਜਾਂਦੇ।
ਕਈ ਬੰਦਿਆਂ ਕੋਲੇ ਆਪਣਾ ਜਿਹੜਾ ਅਠਾਨਵੇਂ ਸੱਤ ਸੌ ਸੱਠ ਚਾਲੀ ਛੇ ਸੌ ਦਾ ਨੰਬਰ ਉਹ ਨਿਕਲ ਗਿਆ ਸੀ, ਉਹ ਨੰਬਰ ਸਾਲ ਬੰਦ ਰਹਿ ਗਿਆ ਸੀ ਤੇ ਹੁਣ ਫੋਨ ਆਉਂਦੇ ਆ ਵੀ ਬਾਈ ਕੰਮ ਚੱਲਦਾ, ਤੇ ਮੈਂ ਕਿਹਾ ਬਿਲਕੁਲ ਚੱਲਦਾ, ਤੇ ਵੀਡੀਓ ਵੀ ਅੱਜ ਆਪਾਂ ਸਪੈਸ਼ਲ ਇਸੇ ਕਰਕੇ ਬਣਾਈ।
ਸਹੀ। ਹੂੰ ਹੂੰ ਠੀਕ ਹੈ। ਅੱਛਾ, ਅੱਜ ਊਂ ਵੈਸੇ ਆਪਾਂ ਦੋ ਨਾਗ ਹੀ ਦਿਖਾਵਾਂਗੇ ਨਾ।
ਹਾਂਜੀ ਹਾਂਜੀ।
ਜਿਹੜੀ ਇਹ ਗਾਂ ਬਾਈ ਕਿੰਨਵਾਂ ਸੂਆ ਸੂੰਦੀ ਹੈ?
ਇਹ ਬਾਈ ਜੀ ਦੂਜਾ ਸੂਆ ਸੂਣੀ ਆ, ਪੰਦਰਾਂ ਤੋਂ ਵੀਹ ਦਿਨ ਇਹਦੇ ਬਾਕੀ ਆ, ਚਾਰ ਦੰਦ ਆ, ਪੀਡੀਐਫ ਸੀਮਨ ਦੀ ਆਪ ਤੇ ਗਾਂ ਇਹਦੇ ਪਾਈਪਰ ਲੱਗਾ ਪਿਆ।
ਹੂੰ ਠੀਕ ਹੈ। ਹੂੰ ਪਾਈਪਰ ਤੋਂ ਗੱਭਣ ਹੈ, ਪੀਡੀਐਫ ਦੇ ਕਿਸੇ ਬੁੱਲ ਦੀ ਹੈ ਆਪ।
ਹਾਂਜੀ ਹਾਂਜੀ।
ਅੱਛਾ, ਰੇਟ ਕੀ ਰਹਿਣਾ ਪਿੰਦੇ ਬਾਈ ਇਹਦਾ?
ਰੇਟ ਬਾਈ ਜੀ ਇਹਦੇ ਚ ਵੀ ਜਾਂਦੀ ਆਪਣੇ ਕਈ ਵਾਰੀ ਮੈਂ ਕਮੈਂਟ ਵੀ ਤੁਹਾਡੀ ਵੀਡੀਓ ਹਰੇਕ ਵੇਣਾ ਵੀ ਥੱਲੇ ਆ ਜਾਂਦੇ ਵੀ ਰੇਟ ਤੋਂ ਬਿਨਾ ਵੀਡੀਓ।
ਹੂੰ
ਰੇਟ ਦਾ ਕਾਰਨ ਪਤਾ ਕੀ ਇਹਦੇ ਚ, ਇਸੇ ਮੈਂ ਆਪਣੇ ਜਿੰਨੇ ਵੀ ਵੇਖਣ ਵਾਲੇ ਆ, ਤੁਹਾਡੇ ਵੀ ਸਬਸਕ੍ਰਾਈਬਰ ਚਾਰ ਲੱਖ ਹੋਇਆ ਪਿਆ, ਇਹਨਾਂ ਨੂੰ ਇਹ ਬੇਨਤੀ ਆ ਵੀ ਰੇਟ ਦਾ ਕੋਈ ਫਰਕ ਨਹੀਂ ਹੁੰਦਾ।
ਹੂੰ ਹੂੰ ਹੂੰ
ਨਗਦ ਆਧਾਰ ਮਾਰਿਆ ਸਾਨੂੰ ਵੀਡੀਓ 'ਚ ਰੇਟ ਨਹੀਂ ਕਰਨਾ ਪੈਂਦਾ, ਜੇ ਅਸੀਂ ਕਰਦੇ ਆ ਹੋ ਸਕਦਾ ਸਾਤੋਂ ਕੱਲ ਨੂੰ ਵਪਾਰੀ ਲੈ ਲੇ ਤੇ ਇਹਦੇ 'ਚ ਪੜਦਾ ਜ਼ਹਿਰ ਹੋ ਜਾਂਦਾ।
ਹੂੰ
ਇਹਦੇ 'ਚ ਜ਼ਹਿਰ ਦਾ ਇਹ ਮਤਲਬ ਹੁੰਦਾ ਵੀ ਸਾਰਿਆਂ ਨੂੰ ਪਤਾ ਹੁੰਦਾ ਕਿੰਨੇ ਦੀ ਲਈ, ਨਫਾ ਤਾਂ ਉਹੀ ਪੰਜ ਦਸ ਪੰਦਰਾਂ ਧਾਰ ਸੁਧਾਰਨਾ ਇੰਨਾ ਕੁ ਫਰਕ ਪਾਉਣਾ ਪੈਂਦਾ।
ਹੂੰ
ਜੇ ਕੋਈ ਨਗਦਾਂ ਵਾਲਾ ਤਾਂ ਦਸ ਨਾ ਦੇ ਦਈਦੀ ਹੈ, ਧਾਰ ਵਾਲਾ ਤਾਂ ਕੋਈ ਉਸ ਹਿਸਾਬ ਨਾਲ ਕਰ ਲਈਦਾ।
ਹੂੰ ਹੂੰ
ਇਹੀ ਕਾਰਨ ਆ ਵੀਡੀਓ 'ਚ ਨਹੀਂ ਆਪਾਂ ਰੇਟ ਵੀ ਦੱਸ ਦਿਆ ਕਰੀਏ।
ਠੀਕ ਹੈ, ਖੋਲੀ ਬਾਈ ਨੂੰ। ਦੋਸਤੋ ਇਹ ਗਾਂ ਮੈਂ ਜਿਵੇਂ ਦੱਸਿਆ ਵੀ ਰਿਕਾਰਡ, ਕਿਉਂਕਿ ਰਿਕਾਰਡਿੰਗ ਆ ਬਾਈ ਕੋਲ ਜਿੱਥੋਂ ਇਹ ਖਰੀਦੀ ਹੈ, ਇਹਦੀ ਮਾਂ ਦਾ ਰਿਕਾਰਡ ਵੀ ਪੂਰਾ ਉੱਪਰ ਮਿਲ ਜਾਣਾ, ਕਿਉਂਕਿ ਉਸ ਵੀਰ ਕੋਲ ਇਸ ਵੈੜ ਦੀ ਮਾਂ ਵੀ ਹੈ। ਦੂਜਾ ਸੂਆ ਸੂਗੀ, ਚਾਰ ਦੰਦ ਹੈ।
ਵੱਛੀ ਤੱਕ ਇਹਦੀਆਂ ਫੋਟੋ ਹੈਗੀਆਂ ਬਾਈ ਜੀ।
ਠੀਕ ਹੈ, ਪੰਦਰਾਂ ਤੋਂ ਵੀਹ ਦਿਨ ਲੈਂਦੀ ਹੈ, ਡਰਾਈ ਟਾਈਮ 'ਚ ਚੱਲ ਰਹੀ ਆ, ਦੁੱਧ ਲਾਉਣਾ ਸ਼ੁਰੂ ਕਰਤਾ। ਹਜੇ ਹੋਰ ਸਿਹਤ ਸੰਭਲੂਗੀ ਇਹਦੀ ਜਿਵੇਂ ਜਿਵੇਂ ਇਹਨੂੰ ਟ੍ਰਾਂਜੀਸ਼ਨ ਫੀਡ ਪੈਂਦੀ ਜਾਣੀ ਹੈ। ਸਟਰਕਚਰ ਖੁੱਲਾ ਉੱਤੋਂ, ਤੁਸੀਂ ਸਟਰਕਚਰ ਇਹਦੇ ਢਾਂਚੇ ਦੀ ਬਣਾਵਟ ਨੋਟ ਕਰੋ। ਮੱਝ ਹੈ ਚਾਹੇ ਗਾਂ, ਜਿੰਨੀ ਪੁੜਿਆਂ ਦੀ ਖੁੱਲੀ ਡੁੱਲੀ ਹੋਊਗੀ, ਆਮ ਤੌਰ ਤੇ ਦੇਖਦੇ ਆਂ ਵੀ ਉਹ ਦੁੱਧ ਵਾਲੇ ਪੱਖ ਤੋਂ ਚੰਗੀ ਰਹਿੰਦੀ ਹੈ। ਗਾਵਾਂ 'ਚ ਤਾਂ ਵੈਸੇ ਪਸਲੀਆਂ ਦਾ ਸਾਈਜ਼ ਵੀ ਦੋਸਤੋ ਮੈਟਰ ਕਰਦਾ ਵੀ ਇੱਕ ਪਸਲੀ ਦੀ ਦੂਜੀ ਪਸਲੀ ਤੋਂ ਦੂਰੀ ਕਿੰਨੀ ਕੁ ਹੈ। ਤੇ ਸਿਰਫ ਜਦੋਂ ਮੇਲੇ ਮੂਲੇ ਦੇਖਦੇ ਆ ਉੱਥੋਂ ਹੀ ਸਿੱਖੇ ਵੇ ਆ, ਕੋਈ ਆਪਾਂ ਬਹੁਤੇ ਵੱਡੇ ਨਾ ਤਾਂ ਆਪਾਂ ਬਰੀਡਰ ਹੀ ਆ ਤੇ ਨਾ ਆਪਾਂ ਕੋਈ ਵਿਗਿਆਨੀ ਆ। ਸੋ ਜੋ ਸਮਝ ਆ ਉਹਦੇ ਹਿਸਾਬ ਤੇ ਗੱਲ ਕਹੀ ਹੈ। ਹਵਾਨਾ ਫਿਕਸ ਰੱਖੂਗੀ, ਦੁੱਧ ਲਾਉਣਾ ਸ਼ੁਰੂ ਕਰਤਾ, ਢਾਂਚੇ ਦੀ ਉੱਤੋਂ ਚੌੜਾਈ ਚ ਹੈ, ਤੁਸੀਂ ਇਹਦੇ ਪੁੜਿਆਂ ਦੀ ਬਣਾਵਟ ਦੇਖ ਲਓ, ਚੌੜੇ ਪੁੜੇ ਹੈ। ਬਾਕੀ ਕੀਮਤ ਇਹਦੀ ਜਿਵੇਂ ਤੁਹਾਨੂੰ ਬਾਈ ਨੇ ਦੱਸ ਹੀ ਦਿੱਤਾ ਫੋਨ ਦੇ ਉੱਤੇ ਹੈ, ਤੇ ਉਹਦੇ ਪਿੱਛੇ ਜਿਹੜਾ ਜੈਨੂਅਨ ਕਾਰਨ ਉਹ ਵੀ ਤੁਹਾਨੂੰ ਦੱਸਿਆ ਵੀ ਇਹਦੇ ਕਰਕੇ ਰੇਟ ਜਿਹੜੇ ਫੋਨ ਤੇ ਰੱਖਣੇ ਪੈਂਦੇ ਆ। ਸੋ ਇਹ ਦੱਸੋ ਇੱਕ ਹੀ ਵੈੜ ਸੀਗੀ ਅੱਜ ਜਿਹੜੀ ਤੁਹਾਨੂੰ ਦਿਖਾਉਣੀ ਹੈ ਵੀਡੀਓ। ਹਾਲਾਂਕਿ ਪਸ਼ੂ ਦੋ ਹੀ ਹੈ ਤੇ ਰੂਟੀਨ ਚ ਵਿਕੀ ਜਾਂਦੇ। ਥੋੜੇ ਦਿਨ ਪਹਿਲਾਂ ਵੀ ਚਾਰ ਪੰਜ ਮੱਝਾਂ ਦੀ ਵੀਡੀਓ ਕਰਨੀ ਸੀ, ਪਰ ਜਦੋਂ ਨੂੰ ਵੀਡੀਓ ਬਣਾਉਣ ਵਾਸਤੇ ਟਾਈਮ ਕੱਢਣਾ ਸੀ ਤੇ ਉਦੋਂ ਨੂੰ ਪਸ਼ੂ ਸੇਲ ਹੋ ਗਏ। ਸੋ ਅੱਜ ਇੱਕ ਇਨਫੋਰਮੇਸ਼ਨ ਹੀ ਦੇਣੀ ਹੈ ਵੀ ਬਾਈ ਕੋਲ ਰੂਟੀਨ ਚ ਪਸ਼ੂ ਆ ਰਹੇ ਆ ਤੇ ਡੇਲੀ ਆਂਗ ਵਿਕਦੇ ਆ, ਤੁਸੀਂ ਵਿਜ਼ਿਟ ਕਰ ਸਕਦੇ ਹੋ। ਸੋ ਇਹ ਵੈੜ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਹੈ, ਦੂਜਾ ਸੂਆ, ਡਿਟੇਲ ਤੁਹਾਨੂੰ ਵੀਰ ਨੇ ਦੱਸਤੀ ਹੈ। ਇੱਕ ਮੱਝ ਤੁਹਾਨੂੰ ਦਿਖਾ ਦਈਏ।
ਇੱਕ ਨਾ ਬਾਈ ਜੀ ਇਹਦਾ ਯਾਨੀ ਪਹਿਲਾਂ ਦਾ ਰਿਕਾਰਡ ਅਠਾਈ ਕਿਲੋ ਦਾ ਪਲੂਨ ਦਾ ਰਿਕਾਰਡ ਇਹਦਾ।
ਹਾਂਜੀ ਬਾਈ, ਠੀਕ ਹੈ, ਅਠਾਈ ਕਿਲੋ ਦੁੱਧ ਦਿੱਤਾ ਪਹਿਲੇ ਸੂਏ।
ਹਾਂ, ਅਠਾਈ ਕਿਲੋ ਦੁੱਧ ਦਿੱਤਾ ਵੇ।
ਠੀਕ ਹੈ, ਸੋ ਦੋਸਤੋ ਅਠਾਈ ਕਿਲੋ ਪਹਿਲੇ ਸੂਏ ਦੁੱਧ ਦਿੱਤਾ, ਸੂਆ ਦੂਜਾ। ਵੈਸੇ ਐਚ ਐਫ ਦੇ ਉੱਤੇ ਪੰਜਾਬ 'ਚ ਕੰਮ ਵੀ ਬਹੁਤ ਹੋਇਆ ਤੇ ਐਚ ਐਫ ਦੇ ਮਾਹਰ ਵੀ ਬਹੁਤ ਹੈ, ਤੇ ਜਿਹੜਾ ਵੀਰ ਐਕਸਪਰਟ ਹੈ ਉਹ ਜਾਣਦਾ ਹੋਊਗਾ ਵੀ ਇਸ ਵੈੜ ਤੋਂ ਕਿੰਨਾ ਕੁ ਦੁੱਧ ਕੋਈ ਭਰਾ ਲੈ ਸਕਦਾ। ਜਿਹਨੂੰ ਸਮਝ ਆਉਂਦੀ ਉਹ ਕੰਟੈਕਟ ਕਰ ਲਿਓ। ਹਵਾਨਾ ਖੋਲਦੀ ਆਉਂਦੀ ਹੈ, ਥਣਾਂ 'ਚ ਬਿੱਥੀ ਸੋਹਣੀ ਰੱਖੂਗੀ, ਥਣ ਦਾ ਸਾਈਜ਼ ਬੜਾ ਵਧੀਆ ਰਹਿਣਾ ਮਸ਼ੀਨੀ ਚਵਾਈ ਵਾਸਤੇ, ਹੱਥੀਂ ਚਵਾਈ ਵਾਸਤੇ ਵੀ ਥਣ ਜਿਹੜਾ ਉਹ ਆਸ ਆ ਵੀ ਸੋਹਣਾ ਕੱਢ ਜੂਗੀ। ਸੋ ਇਹ ਤੁਸੀਂ ਪਹਿਲੇ ਨੰਬਰ ਤੇ ਇਸ ਵੈੜ ਨੂੰ ਦੇਖ ਸਕਦੇ ਹੋ। ਇਹ ਤੋਂ ਬਾਅਦ ਤੁਹਾਨੂੰ ਮੱਝ ਦਿਖਾ ਦਈਏ ਇੱਕ। ਪਿੰਦੇ ਬਾਈ, ਕਿੰਨਵਾਂ ਸੂਆ ਸੂਈ ਹੈ ਮੱਝ? ਇਹ
ਇਹ ਬਾਈ ਜੀ ਤੀਜਾ ਸੂਆ ਸੂਈ ਆ ਮੈਂ।
ਤੀਜਾ ਸੂਆ ਸੂਈ ਹੈ। ਅੱਜ ਦਿਨ ਕਿੰਨੇ ਹੋ ਗਏ ਸੂਈ?
ਹਾਂਜੀ, ਇਹਨੂੰ ਅੱਜ ਨੌਵਾਂ ਦਿਨ ਆ ਬਾਈ ਜੀ ਸੂਈ ਨੂੰ।
ਅੱਛਾ, ਨੌਵੇਂ ਦਿਨ ਕਿੰਨਾ ਕੁ ਦੁੱਧ ਹੋਊਗਾ ਹੁਣ ਦਾ ਜਿਹੜਾ?
ਇਹਦੇ ਥੱਲੇ ਜਿਹੜਾ ਬਾਈ ਜੀ ਜੋਖ ਲੈਣਾ ਨਾ ਉਹ ਹੋਊਗਾ ਸੋਲਾਂ ਕਿਲੋ, ਪੰਦਰਾਂ ਵੀ ਹੋ ਸਕਦਾ, ਹੋ ਸਕਦਾ ਸੋਲਾਂ ਹੋਵੇ।
ਠੀਕ ਹੈ, ਹੂੰ, ਠੀਕ ਹੈ,
ਕਾਣੇ ਦੇ ਤੁਰਿਆ ਹੋਇਆ ਕੱਲ ਦਾ, ਪਰ ਕੰਨ ਦੇ ਵਿੱਚ ਮਾੜੀ ਜਿਹੀ ਇਨਫੈਕਸ਼ਨ ਆਈ ਵੀ ਆ, ਉਹ ਦਵਾ ਭਰਾ ਦੇਣੀ ਸਵੇਰੇ।
ਠੀਕ ਹੈ, ਠੀਕ ਹੈ। ਅੱਛਾ, ਬੱਚਾ ਤੇ ਨੇ ਕੱਟਾ ਦਿੱਤਾ ਮੈਨੂੰ ਲੱਗਦਾ ਨਾ,
ਹਾਂਜੀ, ਬੱਚਾ ਕੱਟਾ ਦਿੱਤਾ।
ਖੁੱਲ ਗਈ ਨੂੰ ਵੀ ਤੋੜ ਕੇ ਦਿਖਾ ਦਈਏ।
ਹਾਂਜੀ ਹਾਂਜੀ ਬਾਈ।
ਦੋਸਤੋ ਸੂਆ ਤੀਜਾ ਹੈ, ਨੌਵਾਂ ਦਿਨਾਂ ਦੀ ਸੂਈ ਹੈ, ਮੈਲੇ ਤੋਂ ਤੁਰ ਪਈ ਹੈ, ਪਰ ਥੋੜੀ ਇਨਫੈਕਸ਼ਨ ਉਹਦੇ ਚ ਮਹਿਸੂਸ ਹੁੰਦੀ ਹੈ। ਦਵਾਈ ਬਾਈ ਕਹਿੰਦਾ ਭਰਾ ਦਿਆਂਗੇ, ਉਹਦੇ ਨਾਲ ਪੂਰੀ ਸਾਫ਼ ਹੋ ਜੂਗੀ, ਤੇ ਜੋ ਸਾਫ਼ ਹੋ ਗਈ ਉਦੋਂ ਦੁੱਧ ਹੋਰ ਵੱਧ ਜੂਗੀ। ਦੁੱਧ ਸੋਲਾਂ ਕਿਲੋ ਹੈਗਾ, ਤੁਸੀਂ ਪੰਦਰਾਂ ਕਿਲੋ ਮੰਨ ਕੇ ਦੁੱਧ ਜਿਹੜਾ ਹੋਵੇ ਇਹਦਾ ਚੋ ਸਕਦੇ ਹੋ, ਕਿਉਂਕਿ ਕਈ ਵਾਰ ਪਸ਼ੂ ਕਿਲੋ ਖੰਡ ਦਾ ਇੱਧਰ ਉੱਧਰ ਫਰਕ ਪਾ ਜੇ ਤਾਂ ਤੁਹਾਨੂੰ ਘੱਟ ਨਾ ਲੱਗੇ। ਥਣ ਦਾ ਸਾਈਜ਼ ਬੜਾ ਚੰਗਾ ਹੈ, ਹਵਾਨਾ ਬਹੁਤ ਸੋਹਣਾ ਹੈ, ਦੋਨੇ ਪਾਸੇ ਨਾੜਾਂ ਹਵਾਨੇ ਤੇ ਚੰਗਾ ਆਉਂਦੀਆਂ। ਬਾਕੀ ਢਾਂਚੇ ਦੀ ਬਣਾਵਟ ਦੇਖ ਲਓ।
ਨੀਲੀ ਰਾਵੀ ਨਸਲ ਦੀ ਇਹ ਮੱਝ ਦੋਸਤੋ, ਜਾਇਜ਼ ਜੀ ਮਾਰਕਿੰਗ ਹੈ, ਪੈਰ ਪਿਛਲੇ ਵੀ ਵਾਈਟ ਹੈ, ਅਗਲੇ ਇੱਕ ਪੈਰ ਤੇ ਵਾਈਟ, ਦੋਨੇ ਹੀ ਵਾਈਟ ਬਾਈ ਕਹਿੰਦਾ ਹੈ।
ਅਗਲੇ ਵੀ ਦੋਨੇ ਨਹੀਂ, ਦੋਨੇ ਹੀ ਬਾਈ ਜੀ, ਦੋਨੇ ਦੋਨੇ ਹੀ। ਇੱਧਰ।
ਮੇਲਿਆਂ ਵਾਲੀ ਮਾਰਕਿੰਗ ਜੇ ਦੇਖਦੇ ਆ ਤਾਂ ਗਾਵਾਂ ਵਾਲਾ ਹਵਾਨਾ ਦੋਸਤੋ ਹੈ, ਸੋਹਣਾ ਹਵਾਨਾ, ਬਾਕੀ ਅੱਖ ਬਹੁਤ ਸੋਹਣੀ ਹੈ, ਸਿੰਗ ਦੇਖ ਸਕਦੇ ਹੋ ਤੁਸੀਂ। ਇਹ ਰੁੱਖ ਹੈ ਇਸ ਮੱਝ ਦਾ, ਤੁਸੀਂ ਹਵਾਨੇ ਦੀ ਬਣਾਵਟ ਇਹਦੀ ਦੇਖ ਸਕਦੇ ਹੋ। ਮਾਰਕਿੰਗ ਚਾਰਾਂ ਪੈਰਾਂ ਦੇ ਉੱਤੋਂ ਮਿਲ ਜਾਣੀ ਹੈ ਤੁਹਾਨੂੰ ਜੇ ਕੋਈ ਵੀਰ ਮੇਲਿਆਂ ਦਾ ਸ਼ੌਂਕ ਰੱਖਦਾ, ਤੇ ਜੇ ਤੁਸੀਂ ਬਰੀਡਿੰਗ ਕਰਨੀ ਹੈ ਤੇ ਇਹ ਤੋਂ ਬਹੁਤ ਸੋਹਣੇ ਬੱਚੇ ਲੈ ਸਕਦੇ ਹੋ। ਪਹਿਲਾਂ ਇਹਦਾ ਕੱਟਾ ਵੀ ਦੇਖ ਸਕਦੇ ਹੋ ਤੁਸੀਂ ਜਿਹੜਾ ਇਸ ਮੱਝ ਨੇ ਦਿੱਤਾ। ਫਿਰ ਇਹਦੀ ਅੱਖ ਦੇਖ ਸਕਦੇ ਹੋ, ਥਣ ਦਾ ਸਾਈਜ਼ ਦੇਖ ਲਓ। ਪਿੰਦੇ ਬਾਈ ਆ ਇਹਨੂੰ ਹੱਕੀ ਇਹਨੂੰ ਪੂਛ ਫੜ ਲਈ ਮਾੜੀ ਜੀ। ਸੋ ਹੁਣ ਹਵਾਨਾ ਦੇਖਿਓ ਦੋਸਤੋ, ਮੱਝ ਜਦੋਂ ਪਰਲੇ ਪਾਸੇ ਨੂੰ ਜਾਂਦੀ ਹੈ ਇਦਾਂ ਦਾ ਰੁੱਖ ਹਵਾਨੇ ਦਾ। ਸੋ ਇਸ ਸਾਈਡ ਤੋਂ ਦੋਸਤੋ ਇਹਦੇ ਹਵਾਨੇ ਤੇ ਗੁਲਾਬੀ ਨਿਸ਼ਾਨ ਹੈ, ਉਹਦੇ ਕਰਕੇ ਹਵਾਨਾ ਇਸ ਸਾਈਡ ਤੋਂ ਬੜੀ ਸੋਹਣੀ ਬਣਤਰ ਦਿਸਦੀ ਹੈ। ਛੱਡ ਦਿਓ ਬਾਈ। ਸੋ ਇਹ ਮੱਝ ਵੀ ਦੋਸਤੋ ਵਿਕਰੀ ਵਾਸਤੇ, ਜੇ ਕੋਈ ਵੀਰ ਪਸੰਦ ਕਰਦਾ ਕੰਟੈਕਟ ਕਰ ਲਿਓ। ਕੀਮਤਾਂ ਦੋਨਾਂ ਪਸ਼ੂਆਂ ਦੀਆਂ ਫੋਨ ਦੇ ਉੱਤੇ ਬਾਈ ਨੇ ਰੱਖੀਆਂ, ਰੇਟ ਤੁਹਾਨੂੰ ਫੋਨ ਤੇ ਪਤਾ ਲੱਗਣਾ, ਬਾਕੀ ਤੁਹਾਨੂੰ ਪਸ਼ੂ ਜਿਹੜਾ ਜਚੂਗਾ ਉਹਦੀ ਤੁਸੀਂ ਤਸੱਲੀ ਕਰ ਲਓਗੇ। ਸੋ ਆਸੇ-ਪਾਸੇ ਨੂੰ ਜਾਂਦੀ ਹੈ, ਹਵਾਨਾ ਦੇਖੋ। ਸੋ ਇਹ ਮੱਝ ਦੋਸਤੋ ਵਿਕਾਊ ਸੀ, ਤੇ ਇਹ ਤੋਂ ਬਿਨਾਂ ਤੁਹਾਨੂੰ ਇੱਕ ਮੈਂ ਗਾਂ ਜਿਹੜੀ ਉਹ ਬਾਈ ਕੋਲ ਦਿਖਾ ਚੁੱਕਿਆ, ਨਗ ਦੋ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ। ਫੇਰ ਸਬੱਬ ਬਣੂਗਾ ਤਾਂ ਤੁਹਾਨੂੰ ਇੱਥੋਂ ਵੀਡੀਓ ਫੇਰ ਦਿਖਾਵਾਂਗੇ। ਥੋੜਾ ਜਿਹਾ ਇਹ ਆ ਵੀ ਗਾਹਕ ਅੱਜ ਦੇ ਟਾਈਮ 'ਚ ਆਪਾਂ ਨੂੰ ਪਤਾ ਕਾਫੀ ਚੰਗਾ, ਜਿਹੜੇ ਵੀਰ ਪੁਰਾਣਾ ਵਪਾਰ ਕਰਦੇ ਉਹਨਾਂ ਕੋਲ ਪਸ਼ੂ ਆਉਂਦਾ ਮਗਰੋਂ ਹੈ, ਗਾਹਕ ਪਹਿਲਾਂ ਖੜਾ ਹੁੰਦਾ, ਸੋ ਉਹਦੇ ਕਰਕੇ ਪਸ਼ੂ ਵਿਕਦੇ ਰਹਿੰਦੇ। ਧੰਨਵਾਦ।